ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ ਦਾ ਚੱਲ ਰਿਹਾ ਹੈਗਾ, ਜਿਹੜੇ ਡਰੱਗ ਪੈਡਲਰਸ ਤੇ ਸਮਗਲਰਸ, ਉਹਨਾਂ ਦੇ ਖਿਲਾਫ ਜਿਹੜੀ ਅਸੀਂ ਕਿ ਮੁਹਿੰਮ ਛੇੜੀ ਹੈ। ਤੇ ਇਸ ਤੋਂ ਇਲਾਵਾ ਜਿਹੜੇ ਕਿ ਮਾੜੇ ਅਨਸਰ ਹੈ, ਜਿਹੜੇ ਖਾਸ ਕਰ ਸਨੈਚਰਸ ਆਪਾਂ ਕਹਿ ਸਕਦੇ ਹਾਂ ਕਿ ਡੇਲੀ ਵਾਰਦਾਤਾਂ ਹੁੰਦੀਆਂ ਨੇ, ਉਹਦੇ ਵਿੱਚ ਜ਼ੋਨ 1 ਵਿੱਚ ACP north ਤੇ ACP central ਦੀ ਟੀਮ ਨੇ ਜਿਹੜੀ ਹੈ ਬੜੀ ਵਧੀਆ ਉਪਲਬਧੀ ਹਾਸਲ ਕੀਤੀ ਹੈ। ਇਹਨਾਂ ਦੇ ਸਾਡੇ ਕੁਝ ਵਾਰਦਾਤਾਂ ਹੋਈਆਂ ਸੀਗੀਆਂ, ਉਹਨਾਂ ਨੂੰ ਅਸੀਂ ਟਰੇਸ ਕੀਤਾ ਤੇ ਇਸ ਤੋਂ ਇਲਾਵਾ ਅਸੀਂ NDPS act ਦੇ ਤਹਿਤ ਜਿਹੜਾ ਕਿ ਡਰੱਗ ਪੈਡਲਰ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ ਤੇ ਇੱਕ ਅੱਛੀ ਜਿਹੜੀ ਹੈ ਰਿਕਵਰੀ ਉਹ ਹੋਈ ਹੈਗੀ ਹੈ। ਮੈਂ ਉਹਦੇ ਵਿੱਚ ਤੁਹਾਡੇ ਨਾਲ ਕੁਝ ਕੇਸ ਜਿਹੜੇ ਆ ਉਹ ਡਿਸਕਸ ਕਰਦਾ। ਇੱਕ ਮੁਕੱਦਮਾ ਨੰਬਰ 98 ਜਿਹੜਾ ਹੈਗਾ NDPS act ਦਾ ਸਲੇਮ ਟਾਬਰੀ ਥਾਣੇ ਇਹਨਾਂ ਨੇ ਦਿੱਤਾ ਹੈਗਾ ਤੇ ਇਹਦੇ ਵਿੱਚ ਇੱਕ ਦੋਸ਼ੀ ਸੁਰੇਸ਼ ਚੰਦ ਸਾਹਨੀ, ਜਿਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਕੋਲੋਂ 3 ਕਿਲੋ 500 ਗ੍ਰਾਮ ਜਿਹੜਾ ਗਾਂਜਾ ਹੈ ਉਹ ਰਿਕਵਰ ਕੀਤਾ ਹੈਗਾ। ਇੱਕ ਦਰੇਸੀ ਥਾਣੇ ਵਿੱਚ ਜਿਹੜੀ ਇੱਕ ਸਨੈਚਿੰਗ ਹੋਈ ਸੀਗੀ 31 ਮਈ ਨੂੰ, ਉਹਦੇ ਵਿੱਚ ਜਿਹੜੇ ਦੋ ਨੌਜਵਾਨ ਜਿਹੜੇ ਸਪਲੈਂਡਰ ਮੋਟਰਸਾਈਕਲ ਤੇ ਆਉਂਦੇ ਨੇ ਤੇ ਇੱਕ ਜਿਹੜਾ ਬੰਦਾ ਹੁੰਦਾ ਉਹ ਵਾਕ ਕਰ ਰਿਹਾ ਹੁੰਦਾ ਤੇ ਉਹਦੇ ਕੋਲੋਂ ਜਿਹੜਾ ਮੋਬਾਈਲ ਫੋਨ ਜਿਹੜਾ ਹੈ ਉਹ ਖੋਹ ਕੇ ਲੈ ਜਾਂਦੇ ਨੇ। ਉਹਦੇ ਤਹਿਤ ਜਿਹੜਾ SHO Daresi ਨੇ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਜਿਹੜੇ ਦੋਨੋਂ ਦੋਸ਼ੀ ਨੇ, ਰਿਸ਼ੂ ਸਹੋਤਾ ਤੇ ਆਸ਼ੂ ਉਰਫ ਜੋਗੀ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਕੋਲੋਂ ਪੰਜ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਸੀਗੇ ਤੇ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ, ਉਹਨੂੰ ਇਹਨਾਂ ਨੇ ਰਿਕਵਰ ਕਰ ਲਿਆ। ਜਿਹੜਾ ਦੋਸ਼ੀ ਰਿਸ਼ੂ ਸਹੋਤਾ ਤੇ ਆਸ਼ੂ, ਦੋਨਾਂ ਦੇ ਖਿਲਾਫ ਜਿਹੜੇ ਨੇ ਪਹਿਲਾਂ FIR register ਨੇ ਕੁਝ, ਦੋਨਾਂ ਦੇ ਖਿਲਾਫ ਜਿਹੜੇ ਕੁਝ ਸਨੈਚਿੰਗ, ਚੋਰੀ ਤੇ NDPS ਦੇ ਜਿਹੜੇ ਪਰਚੇ ਨੇ ਦਰਜ ਕੀਤੇ ਨੇ। ਥਰਡ SHO ਬਸਤੀ ਜੋਧੇਵਾਲ ਨੇ ਵੀ ਇੱਕ ਆਟੋ ਗੈਂਗ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ। ਜਿਹੜਾ ਆਟੋ ਗੈਂਗ ਇਹ ਬੜਾ ਸਕਰੀਏ ਸੀਗਾ ਕਿ ਕੁਝ ਲੋਕ ਜਿਹੜਾ ਦੇ ਪਹਿਲਾਂ ਵੀ ਪਰਚੇ ਦਰਜ ਹੈਗੇ ਨੇ, ਇਹ ਕਿਰਾਏ ਤੇ ਆਟੋ ਲੈ ਲੈਂਦੇ ਨੇ, ਉਸ ਤੋਂ ਬਾਅਦ ਰੇਲਵੇ ਸਟੇਸ਼ਨ ਤੋਂ ਸਵਾਰੀਆਂ ਨੂੰ ਬਿਠਾਉਂਦੇ ਨੇ, ਉਹਨਾਂ ਦਾ ਸਮਾਨ ਹੁੰਦਾ ਹੈ ਜਿਹਦੇ ਵਿੱਚ, ਉਹਨਾਂ ਨੂੰ ਕੁਝ ਦੂਰ ਜਾ ਕੇ ਬੜੀ ਹੀ ਚਲਾਕੀ ਦੇ ਨਾਲ ਜਿਹੜਾ ਕਿ ਉਹ ਸਮਾਨ ਦੇ ਵਿੱਚੋਂ ਪੈਸੇ ਜਾਂ ਕੋਈ ਹੋਰ ਜਿਹੜਾ ਵੀ ਸਮਾਨ ਹੁੰਦਾ ਹੈਗਾ, ਕੋਈ ਸੋਨਾ ਵਗੈਰਾ, ਉਹ ਚੋਰੀ ਕਰ ਲੈਂਦੇ ਸੀਗੇ। ਤੇ ਇਹਨਾਂ ਵੱਲੋਂ ਜਿਹੜੇ ਹੈਗੀ ਉਹ ਆਟੋ ਗੈਂਗ ਦੇ ਦੋ ਦੋਸ਼ੀ ਜਿਹੜੇ ਨੇ, ਰਜਿੰਦਰ ਉਰਫ ਮੋਨੂ, ਸਤਵੀਰ ਉਰਫ ਲਾਡੀ, ਇਹਨਾਂ ਨੂੰ ਅਰੈਸਟ ਕੀਤਾ। ਇਹ ਦੋਨੋਂ ਆਪਣੇ ਆਟੋ ਚਲਾਉਂਦੇ ਸੀਗੇ। ਇਸ ਤੋਂ ਇਲਾਵਾ ਦੋ ਦੋਸ਼ੀ ਹੋਰ ਜਿਹੜਾ ਇਹਨਾਂ ਦੇ ਸਾਥੀ ਸੀਗੇ, ਉਹਨਾਂ ਨੂੰ ਅਸੀਂ ਟਰੇਸ ਕਰ ਲਿਆ ਤੇ ਜਿਹੜਾ ਇਹਨਾਂ ਨੇ ਵਾਰਦਾਤ ਵਿੱਚ ਆਟੋ ਵਰਤਿਆ ਸੀਗਾ, ਉਹ ਵੀ ਅਸੀਂ ਰਿਕਵਰ ਕਰ ਲਿਆ। ਇਹਦੇ ਵਿੱਚ ਦੋਸ਼ੀ ਸੋਨੂ ਜਿਹੜਾ ਸੀਗਾ, ਉਹਦੇ ਖਿਲਾਫ ਤੇ ਸਤਵੀਰ ਲਾਡੀ, ਇਹਨਾਂ ਦੇ ਖਿਲਾਫ ਪਹਿਲਾਂ ਵੀ ਚੋਰੀ ਤੇ ਸਨੈਚਿੰਗ ਦੇ ਪਰਚੇ ਜਿਹੜੇ ਨੇ ਉਹ ਦਰਜ ਨੇ।
ਚੌਥਾ ਕੇਸ ਹੈਗਾ ਡਿਵੀਜ਼ਨ ਨੰਬਰ 2 ਦਾ। ਇੱਥੇ 2 ਜੂਨ ਨੂੰ ਇੱਕ ਸਨੈਚਿੰਗ ਹੋਈ ਸੀਗੀ। ਉਹਦੇ ਵਿੱਚ ਜਿਹੜੇ ਦੋ ਦੋਸ਼ੀ ਹੈ, ਅਜੇ ਕੁਮਾਰ ਸੋਨੂ ਤੇ ਕਰਨ ਕੁਮਾਰ, ਉਹਨਾਂ ਨੂੰ ਅਰੈਸਟ ਕੀਤਾ ਸੀ। ਜਿਹੜਾ ਖੋਹ ਵਿੱਚ ਵਰਤਿਆ ਮੋਟਰਸਾਈਕਲ ਜਿਹੜਾ ਹੈਗਾ, ਉਹਨੂੰ ਵੀ ਅਸੀਂ ਟਰੇਸ ਕਰ ਲਿਆ ਤੇ ਇਸ ਤੋਂ ਇਲਾਵਾ ਇਹਨਾਂ ਕੋਲੋਂ 10 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਨੇ, ਉਹ ਵੀ ਅਸੀਂ ਰਿਕਵਰ ਕਰ ਲਏ ਨੇ। ਤਾਂ ਟੋਟਲ ਜਿਹੜਾ ਹੈਗਾ ਇਹ ਅਸੀਂ ਪਿਛਲੇ ਕੁਝ ਦਿਨਾਂ ਜਿਹੜੀ ਵਾਰਦਾਤਾਂ ਹੋਈਆਂ ਸੀਗੀਆਂ ਸਨੈਚਿੰਗ ਦੀਆਂ, ਉਹਨੂੰ ਟਰੇਸ ਕੀਤਾ ਹੈਗਾ। ਇੱਕ ਐਨਡੀਪੀਐਸ ਐਕਟ ਦੇ ਤਹਿਤ ਜਿਹੜੀ ਹੈ ਇੱਕ ਰਿਕਵਰੀ ਕੀਤੀ ਹੈ। ਤਾਂ ਸਾਡੇ ਕੋਲ ਟੋਟਲ ਜਿਹੜੇ ਸੱਤ ਦੋਸ਼ੀ ਜਿਹੜੇ ਹੈਗੇ ਆ, ਇਹ ਰਿਕਵਰ ਕੀਤੇ ਨੇ, ਟਰੇਸ ਕੀਤੇ ਨੇ, ਅਰੈਸਟ ਕੀਤੇ ਨੇ।
ਸਰ, ਇਹਨਾਂ ਦਾ ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਹੋਵੇ ਜਿਹੜੇ ਤੁਸੀਂ ਅਰੈਸਟ
ਬਿਲਕੁਲ ਜੀ, ਇਹ ਜਿਹੜੇ ਸਾਰੇ ਦੋਸ਼ੀ ਨੇ, ਇਹਨਾਂ ਦਾ ਪਹਿਲਾਂ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ, ਸਾਰਿਆਂ ਦੇ ਖਿਲਾਫ ਪਹਿਲਾਂ ਕੋਈ ਚੋਰੀ, ਕੋਈ ਸਨੈਚਿੰਗ ਜਾਂ ਕੋਈ ਐਨਡੀਪੀਐਸ ਐਕਟ ਦੇ ਤਹਿਤ ਜਿਹੜੇ ਪਰਚੇ ਉਹ ਦਰਜ ਨੇ।
ਪਹਿਲਾਂ ਵੀ ਇਹੀ ਕੰਮ ਕਰਦੇ ਸੀ?
ਬਿਲਕੁਲ, ਇਹ ਕੰਮ ਉਹੀ ਕਰਦੇ ਸੀ। ਇਹਨਾਂ ਦੀ ਪਹਿਲਾਂ ਵੀ ਅਰੈਸਟਾਂ ਪਈਆਂ ਨੇ। ਉਸ ਤੋਂ ਬਾਅਦ ਜੇਲ੍ਹ ਵਿੱਚੋਂ ਬੇਲ ਆਊਟ ਹੋ ਕੇ ਫਿਰ ਉਸ ਤੋਂ ਬਾਅਦ ਬਾਹਰ ਆ ਕੇ ਇਹਨਾਂ ਨੇ ਦੁਬਾਰਾ ਫਿਰ ਇਹੀ ਕੰਮ ਸਟਾਰਟ ਕੀਤਾ।
ਸਰ, ਜਿਹੜਾ ਨਸ਼ਾ ਬਰਾਮਦ ਕੀਤਾ ਸਰ, ਉਹ ਕਿਸੇ ਨੂੰ ਅੱਗੇ ਇਹਨਾਂ ਨੇ ਸੇਲ ਕਰਨਾ ਸੀਗਾ ਜਾਂ ਫਿਰ ਸਪਲਾਈ ਕਰਦੇ ਸੀਗੇ, ਜਿੱਦਾਂ ਕਿਸੇ ਨੇ ਜਿਹਨੂੰ ਅਗਰ ਜਿਹੜਾ ਆਦੀ ਹੈ ਨਸ਼ੇ ਦਾ, ਉਹਨੂੰ ਦਿੰਦੇ ਸੀਗੇ?
ਉਹ ਬਿਲਕੁਲ, ਜਿਹੜਾ ਇਹ ਨਸ਼ਾ ਅੱਗੇ ਵੇਚਦੇ ਹੈਗੇ ਨੇ, ਡਰੱਗ ਪੈਡਲਰ ਨੇ, ਤੇ ਬਾਕੀ ਹੁਣ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਜਿਹੜੀ ਹੈ ਡੂੰਘਾਈ ਨਾਲ ਤਫਤੀਸ਼ ਜਿਹੜੀ ਹੈ ਕਰਾਂਗੇ ਕਿ ਕਿਹੜੇ-ਕਿਹੜੇ ਲੋਕਾਂ ਨੂੰ ਇਹ ਅੱਗੇ ਵੇਚਦੇ ਸੀਗੇ ਤੇ ਕਿੱਥੋਂ ਇਹ ਲੈ ਕੇ ਆਉਂਦੇ ਸੀ।
ਸਰ, ਇਹ ਹੈਬਚੁਅਲ ਕ੍ਰਿਮੀਨਲ ਨੇ, ਪਹਿਲੇ ਵੀ ਆਪਣੇ ਦੋ ਵਾਰ, ਤਿੰਨ ਵਾਰ, ਚਾਰ ਵਾਰ ਵਾਰਦਾਤ ਕਰ ਚੁੱਕੇ ਨੇ। ਫਿਰ ਆਪਾਂ ਮੂੰਹ ਲੁਕੋ ਕੇ ਲੈ ਕੇ ਆਏ ਨੇ, ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਮੁਹੱਲੇ ਵਾਲਿਆਂ ਨੂੰ, ਆਹ ਸਾਡੇ ਮੁਹੱਲੇ ਦਾ ਵਾ, ਫਲਾਣੇ ਮੁਹੱਲੇ ਦਾ ਵਾ। ਆਪਾਂ ਮੂੰਹ ਲੁਕਾਉਣਾ, ਇੱਕ ਦੋ ਵਾਰਦਾਤਾਂ ਕਿਤੇ ਪਤਾ ਲੱਗ ਗਿਆ ਕ੍ਰਿਮੀਨਲ।
ਨਹੀਂ, ਉਹ ਸਾਡੀ ਦੇਖੋ ਲੀਗਲ ਕੰਪਲਿਕੇਸ਼ਨਸ ਨੇ, ਹਾਲੇ ਜਿਹੜਾ ਇਹ ਅੰਡਰ ਇਨਵੈਸਟੀਗੇਸ਼ਨ ਹੁੰਦਾ ਹੈ, ਜਦ ਤੱਕ ਉਹ ਲੀਗਲ ਕੰਪਲਿਕੇਸ਼ਨ ਹੁੰਦੀ ਅਸੀਂ ਨਹੀਂ ਕਰ ਸਕਦੇ, ਮਾਨਯੋਗ ਕੋਰਟ ਦੀਆਂ ਡਾਇਰੈਕਸ਼ਨਸ ਹੈ। ਬਾਕੀ ਤੁਹਾਡੀ ਜਿਹੜਾ ਇਹਨਾਂ ਦਾ ਨਾਮ ਵਗੈਰਾ ਹੈਗਾ, ਉਹ ਅਸੀਂ ਪ੍ਰੈਸ ਨੋਟ ਵਿੱਚ ਤੁਹਾਡੇ ਨਾਲ ਸ਼ੇਅਰ ਕੀਤਾ, ਤੁਸੀਂ ਸ਼ੇਅਰ ਕਰ ਸਕਦੇ
ਸਰ, ਰੇਲਵੇ ਸਟੇਸ਼ਨ ਤੇ ਇੱਕ ਆਟੋ ਗੈਂਗ ਬਹੁਤ ਸਕਰੀय ਨੇ ਅੱਜ ਕੱਲ੍ਹ ਜੀ, ਆਏ ਦਿਨ ਨਵੀਆਂ ਵਾਰਦਾਤਾਂ ਹੁੰਦੀਆਂ ਨੇ, ਉਹਨਾਂ ਨੂੰ ਲੈ ਕੇ ਸਰ ਪੁਲਿਸ ਕੀ ਕਰ ਰਹੀ ਹੈ?
ਹੋ। ਰੇਲ ਜਿਹੜਾ ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਐਸਐਚਓ ਜੋਧੇਵਾਲ ਵੱਲੋਂ ਜਿਹੜਾ ਹੈਗਾ ਕਿ ਆਟੋ ਗੈਂਗ ਜਿਹੜਾ ਹੈਗਾ ਉਹਨੂੰ ਫੜਿਆ ਗਿਆ। ਉਸ ਟੋਟਲ ਚਾਰ ਦੋਸ਼ੀ ਸੀਗੇ। ਇੱਕ ਵਾਰਦਾਤ ਇਹਨਾਂ ਨੇ ਕੀਤੀ ਸੀਗੀ ਕਿ ਰੇਲਵੇ ਸਟੇਸ਼ਨ ਤੋਂ ਇੱਕ ਸਵਾਰੀ ਨੂੰ ਬਿਠਾਇਆ ਸੀਗਾ ਤੇ ਉਸ ਤੋਂ ਬਾਅਦ ਜਾ ਕੇ ਜੋਧੇਵਾਲ ਏਰੀਆ ਦੇ ਥਾਣੇ ਦੇ ਏਰੀਆ ਵਿੱਚ ਜਦੋਂ ਬੰਦਾ ਉਤਰਦਾ ਹੈ ਤਾਂ ਉਹਨੂੰ ਪਤਾ ਲੱਗਦਾ ਹੈ ਕਿ ਉਹਦੇ ਬੈਗ ਵਿੱਚੋਂ ਜਿਹੜਾ ਕੁਝ ਕੈਸ਼ ਤੇ ਕੁਝ ਸੋਨਾ ਜਿਹੜਾ ਉਹ ਮਿਸਿੰਗ ਸੀਗਾ। ਅਸੀਂ ਇਮੀਡੀਏਟਲੀ ਐਫਆਈਆਰ ਰਜਿਸਟਰ ਕਰਕੇ ਉਹਨੂੰ ਆਟੋ ਗੈਂਗ ਨੂੰ ਟਰੇਸ ਕੀਤਾ, ਜਿਸ 'ਚ ਦੋ ਦੋਸ਼ੀ ਜਿਹੜੇ ਆ ਅਸੀਂ ਫੜ ਲਏ ਨੇ। ਦੋ ਹਲੇ ਅਰੈਸਟ ਅਸੀਂ ਉਹਨਾਂ ਦੀ ਜਿਹੜੀ ਭਾਲ ਜਾਰੀ ਹੈ ਤੇ ਜਿਹੜਾ ਲੇਕਿਨ ਆਪਾਂ ਕਹਿ ਸਕਦੇ ਹਾਂ ਕਿ ਆਟੋ ਗੈਂਗ ਜਿਹੜਾ ਅਸੀਂ ਟਰੇਸ ਕਰ ਲਿਆ ਤੇ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਕਿ ਹੋਰ ਕਿੰਨੀਆਂ ਵਾਰਦਾਤਾਂ ਇਹਨਾਂ ਨੇ ਕੀਤੀਆਂ ਨੇ।
ਸਰ, ਆਟੋ ਗੈਂਗ ਤਾਂ ਤੁਸੀਂ ਟਰੇਸ ਕਰ ਲਿਆ, ਪਰ ਇਹਦੇ ਵਿੱਚ ਜਿਹੜਾ ਉਹ ਪਹਿਲਾਂ ਵੀ ਜਿੱਦਾਂ ਸੋਨਾ ਤੋਂ ਅਗਰ ਲੁੱਟਦੇ ਸੀਗੇ ਤਾਂ ਕਿਸੇ ਸੁਨਿਆਰੇ ਨੂੰ ਜਾ ਕੇ ਵੇਚਦੇ ਹੋਣਗੇ ਜਾਂ ਕਿ ਪ੍ਰੋਪਰ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਹਨਾਂ ਨੂੰ ਪਤਾ ਲੱਗ ਸਕੇ ਹੋਰ ਕਿੱਥੋਂ ਕਿੱਥੋਂ ਉਹਨਾਂ ਨੇ ਇਸ ਤਰ੍ਹਾਂ ਲੁੱਟ ਕੀਤੀ ਹੈ ਸੋਨੇ ਦੀ।
ਬਿਲਕੁਲ, ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ ਕਿ ਦੋ ਬੰਦੇ ਹਾਲੇ ਜਿਹੜੇ ਅਰੈਸਟ ਪੈਂਡਿੰਗ ਹੈ ਤੇ ਜਿਹੜੇ ਦੋ ਦਾ ਅਸੀਂ ਹੁਣ ਪੁਲਿਸ ਰਿਮਾਂਡ ਲਿੱਤਾ ਹੈ। ਪੁਲਿਸ ਰਿਮਾਂਡ ਲੈ ਕੇ ਅਸੀਂ ਡੂੰਘਾਈ ਨਾਲ ਜਿਹੜੀ ਹੈ ਤਫਤੀਸ਼ ਉਹ ਕਰਾਂਗੇ ਤੇ ਜਿਹੜਾ ਸੁਨਿਆਰੇ ਵਾਲਾ ਐਂਗਲ ਹੈ ਉਹ ਵੀ ਚੈੱਕ ਕਰਾਂਗੇ।
ਸਰ, ਮਾੜੇ ਅਨਸਰਾਂ ਨੂੰ ਕੀ?
ਮਾੜੇ ਅਨਸਰਾਂ ਨੂੰ ਇਹ ਕਿ ਜੀ ਬਿਲਕੁਲ ਕੋਈ ਵਾਰਦਾਤ ਪਹਿਲਾਂ ਤਾਂ ਹੈਗਾ ਕਿ ਨਾ ਕਰੋ ਕੋਈ ਕ੍ਰਾਈਮ ਜਿਹੜਾ ਕਰੋਗੇ, ਅਗਰ ਕਰੋਗੇ ਤਾਂ ਸਾਡੇ ਪਹੁੰਚ ਤੋਂ ਤੁਸੀਂ ਦੂਰ ਨਹੀਂ ਹੋ, ਅਸੀਂ ਤੁਹਾਨੂੰ ਡੈਫੀਨੇਟਲੀ ਅਰੈਸਟ ਕਰਾਂਗੇ ਤਾਂ ਤੁਹਾਡੇ ਖਿਲਾਫ ਕੜੀ ਤੋਂ ਕੜੀ ਜਿਹੜੀ ਕਾਰਵਾਈ ਉਹ ਕਰਾਂਗੇ।